ਚਾਹੇ ਕਾਂਗਰਸ ਹੈ, ਚਾਹੇ Akali Dal ਬਾਦਲ ਹੈ, ਚਾਹੇ ਭਾਜਪਾ ਹੈ, ਸਾਰਿਆਂ ਦਾ ਜ਼ੋਰ ਇੱਕੋ ਤਰੀਕੇ ਤੇ ਲੱਗਿਆ ਗਿਆ ਹੋਇਆ ਹੈ ਵੀ ਜੋ ਪੰਜਾਬ ਦੀ ਆਵਾਜ਼ ਹੈ, ਪੰਜਾਬ ਦੇ ਇਸ ਸਮੇਂ ਇੱਕ ਬੜੇ ਵੱਡੇ ਹੀਰੋ ਨੇ, ਕੌਮੀ ਨਾਇਕ ਨੇ, MP ਭਾਈ Amritpal ਸਿੰਘ, ਜਿਨ੍ਹਾਂ ਖਾਤਰ ਪੰਜਾਬ 'ਚ ਇੱਕ ਅਜਿਹੀ ਹਨੇਰੀ ਚੱਲੀ ਵੀ ਮਾਝੇ ਤੋਂ ਲੈ ਕੇ ਤੇ ਮਾਲਵੇ ਤੱਕ ਦੋ ਮੈਂਬਰ ਪਾਰਲੀਮੈਂਟ, ਇੱਕ ਬੜੀ ਵੱਡਾ ਬਦਲਾਅ ਹੈ ਪੰਜਾਬ ਦੇ ਵਿੱਚ, ਅਸਲ ਖੇਤਰੀ ਤੇ ਪੰਥਕ ਧਿਰ ਦਾ ਉਭਾਰ। ਤਾਂ ਇਹਨਾਂ ਪੋਲੀਟੀਸ਼ੀਅਨਸ ਦੇ ਵਿੱਚੋਂ ਇੱਕ ਹੈਗਾ ਬਿਕਰਮਜੀਤ ਸਿੰਘ ਮਜੀਠੀਆ। ਉਸ ਦੇ ਬਾਰੇ ਜੋ ਇੱਕ ਰੀਸੈਂਟ ਡਿਵੈਲਪਮੈਂਟ ਹੈ ਵੀ ਜੋ ਭਾਈ Amritpal ਸਿੰਘ ਉੱਪਰ ਜਿਹੜੇ ਇਹ ਗਰਾਊਂਡਸ ਦਿੱਤੇ ਗਏ ਨੇ 23 ਅਪ੍ਰੈਲ ਤੋਂ ਬਾਅਦ, ਉਹਨਾਂ ਤੋਂ ਪਹਿਲਾਂ ਜੋ ਨਵੀਂ NSA ਜਦੋਂ 23 ਅਪ੍ਰੈਲ ਤੋਂ ਲਾਗੂ ਹੁੰਦੀ ਹੈ, ਉਸ ਤੋਂ ਪਹਿਲਾਂ ਇਹ ਆਪਦੇ ਸਾਥੀਆਂ ਦੇ ਨਾਲ ਇੱਕ ਪ੍ਰੈਸ ਕਾਨਫਰੰਸ ਕਰਦਾ ਹੈ, ਜਿਸ ਵਿੱਚ ਇਹ ਇਲਜ਼ਾਮ ਲਾਉਂਦਾ ਹੈ ਵੀ ਜੋ ਭਾਈ Amritpal ਸਿੰਘ ਦਾ ਕੋਈ ਜੋ ਪਾਰਟੀ ਦੇ ਰਿਗਾਰਡਿੰਗ, ਹਾਲਾਂਕਿ ਅਸੀਂ ਇਸ ਚੀਜ਼ ਨੂੰ ਪੂਰਾ ਇਸ ਚੀਜ਼ ਨੂੰ ਆਬਜੈਕਟ ਕਰਦੇ ਹਾਂ, ਨਾ ਹੀ ਸਾਡਾ ਕਿਸੇ ਗਰੁੱਪ ਨਾਲ ਲੈਣ ਦੇਣ ਹੈ, ਨਾ ਹੀ ਕਿਸੇ ਚੈਟ ਨਾਲ ਲੈਣ ਦੇਣ ਹੈ, ਪਰ ਇਹ ਬੰਦੇ ਅਲੈਜ ਕਰਦੇ ਹੈ ਵੀ ਉਹਦੇ ਵਿੱਚ ਜੋ ਭਾਈ Amritpal ਸਿੰਘ ਦੀ ਪਾਰਟੀ ਦੇ ਕੁਝ ਬੰਦਿਆਂ ਵੱਲੋਂ ਇਹਨਾਂ ਨੂੰ ਥ੍ਰੈਟਸ ਦਿੱਤੀਆਂ ਗਈਆਂ। ਤਾਂ ਇਹਨਾਂ ਸਾਰੀਆਂ ਚੀਜ਼ਾਂ ਦਾ ਕ੍ਰੋਨੋਲੋਜੀ ਹੈ, ਸੀਰੀਜ਼ ਆਫ ਇਵੈਂਟਸ ਮੈਂ ਤੁਹਾਨੂੰ ਦੱਸਦਾ ਹਾਂ ਵੀ ਜੋ ਇਹ ਬਿਕਰਮਜੀਤ ਸਿੰਘ ਮਜੀਠੀਆ ਹੈ, ਇਸ ਦੇ ਉੱਪਰ ਜੋ 20 ਦਸੰਬਰ 2021 ਨੂੰ ਇੱਕ FIR ਹੁੰਦੀ ਹੈ, FIR number 2, high court ਦੇ ਵਿੱਚ ਰਿਟ ਪਟੀਸ਼ਨਸ ਪਾਈਆਂ ਗਈਆਂ ਸੀ ਤੇ ਉਸ ਤੋਂ ਬਾਅਦ ਇਹ ਸਾਰੀ ਚੀਜ਼ ਕਾਰਗੁਜ਼ਾਰੀ ਚ ਆਈ। ਜੋ ਪੰਜਾਬ ਦੇ ਬੜੇ ਇੱਕ ਮੈਂ ਕਹੂੰਗਾ ਇਮਾਨਦਾਰ IPS ਅਫਸਰ ਨੇ ਹਰਪ੍ਰੀਤ ਸਿੰਘ ਸਿੱਧੂ, ਉਹ STF ਦੇ ਮੁਖੀ ਸਨ, ਉਹਨਾਂ ਨੇ ਇੱਕ ਜੋ ਸਟੇਟਸ ਰਿਪੋਰਟ ਹੈ, ਰਿਪੋਰਟ ਦਿੱਤੀ, ਜਿਸ ਦੇ ਵਿੱਚ ਕਾਫੀ ਬੰਦਿਆਂ ਦੇ ਨਾਮ ਆਏ, ਜਿਵੇਂ ਪਰਮਿੰਦਰ ਸਿੰਘ ਪਿੰਦੀ, ਬੌਬੀ, ਸਤਪ੍ਰੀਤ ਸੱਤਾ, ਹੋਰ ਜਿਹੜੇ ਮਨਿੰਦਰ ਸਿੰਘ ਔਲਖ, ਜਗਦੀਸ਼ ਭੋਲਾ। ਤੇ ਇਹਦੇ ਵਿੱਚ ਕੀ ਹੋਇਆ ਵੀ ਜੋ ਇਹ ਰਿਪੋਰਟ, ਸਟੇਟਸ ਰਿਪੋਰਟ ਮਾਣਯੋਗ High Court Punjab and Haryana High Court ਵਿੱਚ ਇਹ ਦਾਇਰ ਕੀਤੀ ਗਈ, ਜਿਹਦੇ ਵਿੱਚ ਇਹ ਆਇਆ ਬਿਆਨਾਂ ਦੇ ਵਿੱਚ ਵੀ ਜੋ ਸਤਪ੍ਰੀਤ ਸੱਤਾ ਹੈ ਤੇ ਜੋ ਬਿਕਰਮਜੀਤ ਸਿੰਘ ਮਜੀਠੀਆ ਹੈ, ਇਹ ਪਾਰਟਨਰਸ ਰਹੇ ਨੇ, ਇਹ ਕੈਮੀਕਲ ਸਪਲਾਈ ਕਰਦੇ ਰਹੇ ਨੇ। ਉਹ ਜਿਹੜਾ ਕੈਮੀਕਲ ਦਾ ਨਾਂ ਹੈ ਸਿਊਡੋ ਐਪਰੇਡਾਈਨ। ਤਾਂ ਉਸ ਤੋਂ ਬਾਅਦ ਬੜਾ ਚਰਚਿਤ ਵਿਸ਼ਾ ਰਿਹਾ ਹੈ, ਇਹ ਸਾਰਾ ਕੁਝ ਇਨਵੈਸਟੀਗੇਸ਼ਨ ਚ ਆ ਚੁੱਕਿਆ ਹੈ, ਸਟੇਟਸ ਰਿਪੋਰਟਾਂ ਹੈ। ਅਸੀਂ ਆਪਦੇ ਵੱਲੋਂ ਕੁਝ ਨਹੀਂ ਕਹਿ ਰਹੇ, ਜੋ ਮਾਨਯੋਗ ਹਾਈ ਕੋਰਟ ਦਾ ਆਰਡਰ ਹੈ ਉਸ ਦੇ ਬੇਸ ਤੇ ਕਰ ਰਹੇ।
ਲੋਕਾਂ ਨੂੰ ਪਤਾ ਲੱਗਿਆ ਵੀ ਕਿਵੇਂ ਇਹ Akali Dal ਬਾਦਲ ਦੇ ਜਿਹੜੇ ਆਗੂ ਨੇ, ਇਹ ਨਸ਼ੇ ਦੀ ਤਸਕਰੀ ਵਿੱਚ ਨੇ, ਇਹਨਾਂ ਉੱਪਰ ਇਲਜ਼ਾਮ ਨੇ, 4-4 ਮਹੀਨਿਆਂ ਦੀ ਜੇਲ੍ਹ ਕੱਟੀ ਹੈ, ਜੋ section 25 of NDPS Act, harbouring drug peddlers ਜਾਂ offenders, section 27A of NDPS Act, financing drug trade, and section 29 of NDPS Act, ਜੋ conspiracy and abetment to commit offences under the NDPS Act। ਤਾਂ ਇਹ ਜਿਹੜੀ ਚੀਜ਼ ਹੈ, ਚਲੋ ਇਸ ਨੂੰ ਜੋ ਸਿੱਟਾਂ ਵੀ ਬਦਲੀਆਂ ਗਈਆਂ ਤੇ ਉਸ ਤੋਂ ਬਾਅਦ ਸਾਰਾ ਹੋਇਆ। ਤੇ ਉਸ ਤੋਂ ਬਾਅਦ ਜਿਹੜੀ ਘਟਨਾ ਘਟੀ, ਉਹ ਹੈਗੀ ਹੈ ਅਗਸਤ 2022 ਦੀ, ਜਦੋਂ ਭਾਈ Amritpal ਸਿੰਘ ਪੰਜਾਬ ਦੀ ਧਰਤੀ ਉੱਪਰ ਆਏ ਤੇ ਉਹਨਾਂ ਨੇ ਜੋ ਪੰਜਾਬ ਦੇ ਵਿੱਚ ਬੜਾ ਜ਼ਿਆਦਾ ਵਾਰਿਸ ਪੰਜਾਬ ਦੇ ਪਾਰਟੀ ਦੇ ਮੁੱਖ ਸੇਵਾਦਾਰ ਵਜੋਂ ਉਹ ਆਏ, ਤਾਂ ਇੱਕ ਬੜੀ ਵਧੀਆ ਜੋ ਖਾਲਸਾ ਵਹੀਰ ਹੈ ਉਹ ਚਲਾਈ ਗਈ। ਕਿੰਨੇ ਨੌਜਵਾਨਾਂ ਨੇ ਜੋ ਤੁਸੀਂ ਦੇਖੋ ਵੀ ਨਸ਼ੇ ਤਿਆਗੇ ਤੇ ਅੰਮ੍ਰਿਤ ਛਕਿਆ। ਇੱਕ ਬੜਾ ਵਧੀਆ ਚੜ੍ਹਦੀ ਕਲਾ ਵਾਲਾ ਮਾਹੌਲ ਸੀ ਉਹ ਪੰਜਾਬ ਦੇ ਵਿੱਚ ਸੀ। ਤੇ ਜਾਇਜ਼ ਜਿਹੀ ਗੱਲ ਹੈ ਵੀ ਜਿਹੜੇ ਹੁਣ ਨਸ਼ੇ ਦੇ ਤਸਕਰ ਨੇ, ਡਰੱਗ ਪੈਡਲਰਸ ਨੇ, ਉਦੋਂ ਵੀ ਉੱਪਰ ਜਿਹੜੇ ਡਰੱਗ ਲਾਰਡਸ ਨੇ, ਜਿਹੜੇ NDPS ਦੇ ਪਰਚੇ ਵਿੱਚ, ਜਿਵੇਂ ਕਿ Akali Dal ਦਾ ਇਹ ਆਗੂ ਹੈ ਜੋ ਦੋਸ਼ੀ ਹੈ ਬਿਕਰਮਜੀਤ ਸਿੰਘ ਮਜੀਠੀਆ, ਇਹਨਾਂ ਨੂੰ ਅੰਦਰੋਂ ਹੋਇਆ ਵੀ ਆਖਿਰ ਕਿਉਂ ਜੋ ਇਹ ਨਸ਼ੇ ਦਾ ਵਪਾਰ ਹੈ ਇਹ ਸਾਰਾ ਘਟਦਾ ਜਾ ਰਿਹਾ ਹੈ। ਤੇ ਉਸ ਤੋਂ ਬਾਅਦ ਇਸਨੇ ਜੋ ਨਿਰੰਤਰ ਭਾਈ Amritpal ਸਿੰਘ ਦੇ ਵਿਰੁੱਧ ਬਿਆਨਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਮੀਡੀਆ ਵਿੱਚ। ਹਾਲਾਂਕਿ ਤੁਸੀਂ ਕੋਈ ਬਿਆਨ ਦੇਖ ਲਓ, ਭਾਈ Amritpal ਸਿੰਘ ਨੇ ਬਾਈ ਨੇਮ ਕਦੇ ਇਸ ਬੰਦੇ ਨੂੰ ਕੁਝ ਕਿਹਾ ਹੋਵੇ? ਕਿਉਂਕਿ ਇਸ ਬੰਦੇ ਦਾ ਇੱਕ ਹੋਰ ਅਲਟੀਰੀਅਰ ਮੋਟਿਵ ਸੀ, ਇੱਕ ਹੋਰ ਉਹਦੀ ਮਨਸ਼ਾ ਸੀ, ਉਹ ਹੈਗੀ ਹੈ ਇਹਦੀ ਜਿਹੜੀ ਸਿਕਿਉਰਿਟੀ ਜੋ Z+ security ਨੂੰ ਮਿਲੀ ਹੋਈ ਸੀ, ਕਿਉਂਕਿ ਆਖਿਰ ਇਹ ਜੋ ਬਾਦਲ ਪਰਿਵਾਰ ਦਾ ਮੈਂਬਰ ਹੈ। ਤੇ ਉਸ ਸਿਕਿਉਰਿਟੀ ਤੋਂ ਬਾਅਦ ਜੋ ਪੂਰੀ ਫੁੱਲ ਫਲੈਜ ਬੰਦੇ ਹੈ ਉਹ ਨਹੀਂ ਸੀ ਦੇ। ਤਾਂ ਇਸਨੇ ਸਭ ਤੋਂ ਪਹਿਲਾਂ ਸਾਡੇ ਕੋਲੋਂ ਲੈਟਰਾਂ ਜੋ ਮੌਜੂਦ ਹੈਗੀਆਂ ਨੇ, ਇਸਨੇ ਇਸ ਦਾ ਜਿਹੜਾ ਇੱਕ ਮੇਨ ਜੋ ਸਿਕਿਉਰਿਟੀ ਇੰਚਾਰਜ ਹੈ, ਉਸਨੇ 29 ਨਵੰਬਰ 2022 ਨੂੰ ਸਭ ਤੋਂ ਪਹਿਲਾਂ ਜੋ ADGP security ਨੂੰ ਇਹ ਐਪਲੀਕੇਸ਼ਨ ਲਿਖੀ ਵੀ ਬਿਕਰਮਜੀਤ ਸਿੰਘ ਮਜੀਠੀਆ ਨੂੰ ਭਾਈ Amritpal ਸਿੰਘ ਤੇ ਉਹਨਾਂ ਦੇ ਸਾਥੀਆਂ ਤੋਂ ਖਤਰਾ ਹੈ। ਹਾਲਾਂਕਿ ਭਾਈ Amritpal ਸਿੰਘ ਨੇ ਤਾਂ ਕਦੇ ਇਸ ਦੇ ਉਲਟ ਬਿਆਨ ਵੀ ਨਹੀਂ ਦਿੱਤਾ। ਫਿਰ ਇਹ ਨਿਰੰਤਰ ਭਾਈ Amritpal ਸਿੰਘ ਦੇ ਉਲਟ ਬਿਆਨਬਾਜ਼ੀ ਕਰਦਾ ਰਿਹਾ। ਪਰ ਭਾਈ Amritpal ਸਿੰਘ ਦੀ ਆਬਵੀਅਸ ਜਿਹੀ ਗੱਲ ਹੈ, ਜੋ ਕੱਦ ਹੈ, ਪਪੂਲੈਰਿਟੀ ਹੈ, ਬੜੀ ਹਾਈਪ ਤੇ ਪਹੁੰਚ ਗਈ। ਤੇ ਪਰ ਉਸ ਤੋਂ ਬਾਅਦ ਤੁਸੀਂ ਦੇਖਿਆ ਹੀ ਹੋਣਾ ਜਿਹੜਾ ਜੋ ADGP security ਨੇ, ਜੋ DGP Punjab ਨੇ, ਉਹਨਾਂ ਨੂੰ ਇੱਕ ਲੈਟਰ ਲਿਖਿਆ ਵੀ ਮੈਨੂੰ ਭਾਈ Amritpal ਸਿੰਘ ਤੋਂ ਖਤਰਾ ਹੈ। ਉਸ ਵਿੱਚ ਇਸ ਚੀਜ਼ ਦੀ ਮੰਗ ਕੀਤੀ ਗਈ, ਜਿਹੜੀਆਂ ਮੇਰੀਆਂ ਸਕਾਰਪੀਓ ਨੇ ਉਹ ਪੁਰਾਣੀਆਂ ਹੋ ਚੁੱਕੀਆਂ ਨੇ, 5-5 ਲੱਖ ਚੱਲ ਚੁੱਕੀਆਂ ਨੇ, ਹੁਣ ਉਹ ਕਿਸੇ ਖਸਤਾ ਹਾਲਤ 'ਚ ਨੇ, ਤਾਂ ਮੈਨੂੰ ਨਵੀਆਂ ਗੱਡੀਆਂ ਦਿੱਤੀਆਂ। ਤਾਂ ਦੇਖੋ, ਇਸ ਬੰਦੇ ਦੀ ਮਨਸ਼ਾ ਹਮੇਸ਼ਾ ਭਾਈ Amritpal ਸਿੰਘ ਦਾ ਨਾਂ ਵਰਤ ਕੇ, ਦੇਖੋ ਇਹ ਜਿਹੜੀਆਂ ਲੈਟਰਾਂ ਨੇ ਕੋਈ ਸਿਕਿਉਰਿਟੀ ਦੀ ਬਰੀਚ ਨਹੀਂ ਕਰ ਰਹੇ, ਕਿਉਂਕਿ ਇਸ ਸ਼ਖਸ ਨੇ ਇੱਕ ਸਿਵਲ ਰਿਟ ਪਟੀਸ਼ਨ 1190 2025 ਇਹ ਮਾਨਯੋਗ ਹਾਈ ਕੋਰਟ ਵਿੱਚ ਦਾਇਰ ਕੀਤੀ ਹੈ ਤੇ ਜੋ ਵੀਰਵਾਰ ਨੂੰ ਇਸ ਦੀ ਪਹਿਲੀ ਤਰੀਕ ਸੀ, ਤਾਂ ਉੱਥੇ ਵੀ ਇਹਦੇ ਜਿਹੜੇ ਵਕੀਲ ਸਾਹਿਬਾਨ ਸੀ ਉਹਨਾਂ ਨੇ ਇਹ ਚੀਜ਼ ਉੱਥੇ ਗੱਲ ਆਖੀ ਕੋਰਟ ਦੇ ਵਿੱਚ ਵੀ ਜੋ 20-21 ਅਪ੍ਰੈਲ ਨੂੰ ਜੋ ਚੈਟਾਂ ਵਾਇਰਲ ਹੋਈਆਂ ਨੇ, ਤਾਂ ਉਹਦੇ ਵਿੱਚ ਵੀ ਕਿਹਾ ਵੀ ਇਹਨੂੰ ਭਾਈ Amritpal ਸਿੰਘ ਤੋਂ ਖਤਰਾ। ਤਾਂ ਦੇਖੋ, ਇਹ ਸਾਰਾ ਕੁਝ ਰਿਕਾਰਡ ਦਾ ਪਾਰਟ ਹੈ। ਰਿਟ ਪਟੀਸ਼ਨਸ ਦੇ ਵਿੱਚ ਜੋ ਇਹਦੇ ਬਿਕਰਮਜੀਤ ਸਿੰਘ ਮਜੀਠੀਆ ਦੇ ਦਾਅਵੇ ਨੇ, ਇਹ ਰਿਕਾਰਡ ਤੇ ਆਏ ਹੋਏ ਨੇ। ਇਸ ਦਾ ਸਾਰਾ ਕੁਝ ਹੀ ਜੋ ਜਨਤਕ ਹੈ, ਜੋ ਔਨ ਰਿਕਾਰਡ ਹੈ ਵੀ ਕਿਵੇਂ ਇਹ ਭਾਈ Amritpal ਸਿੰਘ ਦਾ ਨਾਂ ਵਰਤ ਕੇ ਇਹ ਜੋ ਸਿਕਿਉਰਿਟੀ ਲੈਣ ਦਾ ਇਹ ਬਹੁਤ ਜ਼ਿਆਦਾ ਜੋ ਹੈਗਾ ਇਹ ਇੱਛਕ ਹੈ ਬੰਦਾ। ਉਹ ਜਿਹੜੀਆਂ ਚੈਟਾਂ ਵਾਇਰਲ ਕਰਨੀਆਂ ਜੋ ਫੇਕ ਹੈ, ਸਾਡੀ ਪਾਰਟੀ ਇਹ ਵੀ ਬਿਆਨ ਕਰਦੀ ਹੈ ਉਹਨਾਂ ਚੈਟਾਂ ਨਾਲ ਸਾਡੀ ਮੁਲਾਕਾਤ ਨਹੀਂ। ਹਾਲਾਂਕਿ ਸਾਡੀ ਪਾਰਟੀ ਇਸ ਚੀਜ਼ ਦਾ ਵੀ ਖੰਡਨ ਕਰਦੀ ਹੈ ਵੀ ਜੋ ਉਹ ਜਿਵੇਂ ਕਿ ਝੂਠੇ ਇਹ ਚੈਟਾਂ ਬਣਾ ਕੇ AI technology ਨਾਲ ਜਾਂ ਵੈਸੇ ਫੇਕ ਚੀਜ਼ਾਂ ਦੇ ਨਾਲ, ਤੇ ਜੋ 4-5 ਹੋਰ ਬੇਕਸੂਰ ਨੌਜਵਾਨ ਨੇ, ਕੁਝ ਹੋਰ 20-25 ਬੰਦੇ ਨੇ, ਉਹਨਾਂ ਨੂੰ ਵੀ ਜੋ UAPA ਲਾ ਕੇ ਅੰਦਰ ਕੀਤਾ ਗਿਆ। ਸਿਰਫ ਔਰ ਸਿਰਫ ਇੱਕੋ ਕੰਮ ਹੈ, ਉਹ ਹੈਗਾ ਇਸ ਬੰਦੇ ਦੀ ਜਿਹੜੀ ਇੱਛਾ ਦੀ ਪੂਰਤੀ, ਇੱਕ ਬੰਦੇ ਦੀ ਜੋ ਇੱਕ ਲਾਲਸਾ ਸਿਕਿਉਰਿਟੀ ਲੈਣ ਦੀ, ਉਸੇ ਲਾਲਸਾ ਦੀ ਪੂਰਤੀ ਦੇ ਵਿੱਚ ਜੋ ਇੰਨੇ ਜ਼ਿਆਦਾ 20-25 ਨੌਜਵਾਨਾਂ ਉੱਪਰ ਧੱਕਾ ਹੋਇਆ ਹੈ, ਭਾਈ Amritpal ਸਿੰਘ ਦੀ NSA ਵਧੀ ਹੈ, ਤਾਂ ਉਸ ਚੀਜ਼ ਦਾ ਵੀ ਬੜਾ ਮਾੜਾ ਹੋਇਆ ਹੈ। ਤੇ ਬਾਕੀ ਜਿਹੜੀ ਸਾਡੀ ਪਾਰਟੀ ਦਾ ਇਹੀ ਜੋ ਸਟੈਂਡ ਹੈ ਵੀ ਦੇਖੋ, ਇਹੋ ਜਿਹੇ ਜਿਹੜੇ ਬੰਦੇ ਨੇ ਜ਼ਿਆਦਾਤਰ ਝੂਠ ਬੋਲ ਕੇ ਭਾਈ Amritpal ਸਿੰਘ ਵਿਰੁੱਧ ਜਿਹੜੀਆਂ ਉਹ ਆਡੀਓ ਨੇ ਜੋ AI ਨਾਲ ਬਣਾਈਆਂ ਗਈਆਂ ਨੇ, ਜਿਨ੍ਹਾਂ ਦਾ ਕੋਈ, ਦੇਖੋ ਆਪਾਂ ਆਮ ਜੀ ਪਰਿਭਾਸ਼ਾ ਵਿੱਚ ਦੇਖੀਏ, ਉਹ ਆਵਾਜ਼ ਦੇ ਜਿਹੜੇ ਨੋਟਸ ਹੁੰਦੇ ਨੇ, ਜਿਹੜੀ ਵੌਇਸ ਦਾ ਵੋਲਿਊਮ ਹੈ ਉਹੀ ਮੈਚ ਨਹੀਂ ਖਾ ਰਹੀ। ਭਾਈ Amritpal ਸਿੰਘ ਦੀ ਜਿਹੜੀ ਆਵਾਜ਼ ਹੈ ਤੁਸੀਂ ਸਾਰਿਆਂ ਨੂੰ ਸੁਣੀ ਹੈ, ਉਹ ਕਿਸੇ ਹੋਰ ਤਰੀਕੇ ਦੀ ਹੈ, ਪਿੱਚ ਵੱਖਰੀ ਹੈ ਉਹਦੀ, ਉਹਦਾ ਜਿਹੜੀ ਭਾਰੀ ਆਵਾਜ਼, ਪਰ ਜਿਹੜੀ ਆਡੀਓ ਵਿੱਚ ਆਵਾਜ਼ ਸੁਣਾਈ ਜਾ ਰਹੀ ਹੈ ਉਹ ਵੀ ਬਿਲਕੁਲ ਹੀ ਫਰਕ ਹੈ। ਤਾਂ ਇਹ ਸਭ ਇੱਕ ਫੇਕ ਤਰੀਕੇ ਨਾਲ ਬਣਾਇਆ ਗਿਆ ਹੈ, ਸਿਰਫ ਔਰ ਸਿਰਫ ਭਾਈ Amritpal ਸਿੰਘ ਨੂੰ ਟਾਰਗੇਟ ਕਰਨ ਕਰਕੇ। ਜੋ ਵਿਸਾਖੀ ਦਾ ਇਕੱਠ ਸੀ 13 ਅਪ੍ਰੈਲ ਤਲਵੰਡੀ ਸਾਬੋ ਦੀ ਧਰਤੀ ਉੱਪਰ, ਉੱਥੇ ਬਹੁਤ ਜ਼ਿਆਦਾ ਇਕੱਠ ਹੋਇਆ। ਸਾਰੀ ਕੌਮ ਨੇ, ਸਾਰੇ ਪੰਜਾਬ ਨੇ ਭਾਈ Amritpal ਸਿੰਘ ਨੂੰ ਮੁੱਖ ਮੰਤਰੀ ਦਾ ਦਾਅਵੇਦਾਰ ਐਲਾਨਿਆ ਵੀ ਮੁੱਖ ਮੰਤਰੀ ਬਣਨਗੇ। ਉਸੇ ਚੀਜ਼ ਤੋਂ ਈਰਖਾ ਖਾਂਦੇ ਹੋਇਆਂ ਉਹ ਜੇ ਇਹ ਸਾਰਾ ਕੁਝ ਹੋ ਰਿਹਾ ਹੈ। ਇਸ ਰਿਟ ਪਟੀਸ਼ਨ ਦੇ ਵਿੱਚ ਵੀ ਜੋ ਸਰਕਾਰ ਨੂੰ ਜਵਾਬ ਤਲਬੀ ਹੋਈ ਹੈ ਮਾਨਯੋਗ ਹਾਈ ਕੋਰਟ ਨੂੰ, ਪਰ ਸਾਨੂੰ ਉਮੀਦ ਹੈ ਵੀ ਜੋ ਸਾਨੂੰ ਲੱਗ ਵੀ ਰਿਹਾ ਹੈ ਵੀ ਜੋ ਸਰਕਾਰ ਦਾ ਜਿਹੜਾ ਜਵਾਬ ਹੋਊਗਾ ਇਸ ਰਿਟ ਪਟੀਸ਼ਨ ਵਿੱਚ, ਬਿਕਰਮਜੀਤ ਸਿੰਘ ਮਜੀਠੀਆ ਨੂੰ ਸਿਕਿਉਰਿਟੀ ਦਿਵਾਉਣ ਵਾਲੀ ਰਿਟ ਪਟੀਸ਼ਨ ਦੇ ਵਿੱਚ, ਉਹ ਇਸ ਦੇ ਹੱਕ ਦਾ ਹੋਊਗਾ, ਕਿਉਂਕਿ ਇਸ ਸਮੇਂ ਇਹ ਜਿਹੜਾ ਸਰਕਾਰ ਦੇ ਨਾਲ ਹਮ ਸਫਰ ਹੋ ਕੇ ਇਹ ਚੱਲ ਰਿਹਾ ਹੈ। ਜਿਹੜੀ ਵੀ ਕੋਈ ਤਫਤੀਸ਼ ਹੈ, ਸਾਨੂੰ ਨਹੀਂ ਪਤਾ ਭਾਈ Amrit\pal ਸਿੰਘ ਦੇ, ਹਾਲਾਂਕਿ ਜਿਹੜੇ ਸਾਥੀ ਕੋਈ ਜੇਲ੍ਹ ਵਿੱਚ ਵੀ ਨੇ ਉਹਨਾਂ ਨੇ ਵੀ ਇਹ ਗੱਲ ਆਖੀ, ਅਸੀਂ ਕੋਈ ਇਹੋ ਜਿਹੀ ਸਰਕਾਰ ਨੂੰ ਕੋਈ ਬਿਆਨ ਨਹੀਂ ਦਿੱਤਾ, ਪਰ ਫਿਰ ਵੀ ਜਿਹੜੀ ਕੋਈ ਕੇਸ ਦੀ ਜਾਣਕਾਰੀ ਹੋਣੀ ਚਾਹੀਦੀ ਹੈ, ਚਾਹੇ ਅਜਨਾਲਾ ਕਾਂਡ 'ਚ ਕੀ ਕਿਸੇ ਨੇ ਬਿਆਨ ਦਿੱਤਾ, ਉਹ ਜਿਹੜੀ ਤਫਤੀਸ਼ ਹੋਣੀ ਚਾਹੀਦੀ ਹੈ ਉਹ ਸਰਕਾਰ ਕੋਲੇ ਪਿੱਛੋਂ ਪਹੁੰਚਦੀ ਹੈ, ਪਹਿਲਾਂ ਬਿਕਰਮਜੀਤ ਸਿੰਘ ਮਜੀਠੀਆ ਕੋਲ ਪਹੁੰਚਦੀ ਹੈ। ਇੱਥੋਂ ਇਹ ਗੱਲ ਸਾਬਤ ਹੋ ਰਹੀ ਹੈ ਵੀ ਇਹਨਾਂ ਨੇ ਸਮਝੌਤਾ ਕੀਤਾ ਹੋਇਆ ਸਰਕਾਰ ਨਾਲ। ਜੇ ਕੋਈ ਆਡੀਓ ਰਿਕਾਰਡਿੰਗ ਕੇਸ ਪ੍ਰਾਪਰਟੀ ਦਾ ਪਾਰਟ ਹੈ ਤਾਂ ਉਹ ਇਹਦੇ ਕੋਲੇ ਕਿਵੇਂ ਸਾਰਿਆਂ ਨਾਲੋਂ ਪਹਿਲਾਂ ਆਉਂਦਾ ਜਿਹੜਾ ਸੀਲਡ ਕਵਰ ਵਿੱਚ ਹੈ, ਤਾਂ ਇਸ ਦਾ ਸਮਝੌਤਾ ਹੋਇਆ ਹੋਇਆ ਹੈ। ਇਸ ਰਿਟ ਪਟੀਸ਼ਨ ਦੇ ਵਿੱਚ ਵੀ ਜੋ ਸਰਕਾਰ ਦਾ ਜਵਾਬ ਹੋਊਗਾ ਉਹ ਬਿਕਰਮਜੀਤ ਸਿੰਘ ਮਜੀਠੀਆ ਦੇ ਪੱਖੀ ਹੋਊਗਾ, ਕਿਉਂਕਿ ਇਹ ਸਮਝੌਤਾ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਚੱਲ ਰਿਹਾ ਹੈ। ਇੱਕੋ ਮਨਸ਼ਾ ਹੈ ਜੋ ਭਾਈ Amrit\pal ਸਿੰਘ ਦੀ ਕਿਰਦਾਰਕੁਸ਼ੀ ਕਰਨੀ, ਪਰ ਇਹਨਾਂ ਦੇ ਜਿਹੜੇ ਇਹ ਦਾਅਵੇ ਨੇ, ਤਰੀਕੇ ਨੇ, ਮੈਂ ਕਹੂੰਗਾ ਸਾਰੇ ਫਲॉਪ ਹੋਣਗੇ। ਇਸ ਤੋਂ ਬਾਅਦ ਜਿਹੜੀ ਮੇਰੀ ਅਗਲੀ ਜੋ ਇਸ ਦੇ ਬਾਰੇ ਜਾਣਕਾਰੀ ਹੈ ਉਹ ਭਿੰਡਰ ਸਾਹਿਬ ਤੇ ਜਿਹੜੇ ਨਾਲ ਹੋਰ ਸਾਥੀ ਨੇ ਉਹ ਸਾਰੇ ਜਨਤਕ ਕਰਨਗੇ।
ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ। ਵਾਰਸ ਪੰਜਾਬ Akali Dal ਦੇ ਛੋਟੇ ਜਿਹੇ ਸੱਦੇ ਤੇ ਤੁਸੀਂ ਇੱਥੇ ਪਹੁੰਚੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਪੱਤਰਕਾਰ ਭਾਈਚਾਰੇ ਨੂੰ ਚੰਡੀਗੜ੍ਹ ਦੇ ਪ੍ਰੈਸ ਕਲੱਬ ਦੇ ਵਿੱਚ ਇਸ ਪਰਿਵਾਰ ਜਿਸ ਦਾ ਸਾਥੀ ਖਾਰਾ ਸਾਹਿਬ ਨੇ ਨਾਮ ਲਿਆ ਮਜੀਠੀਆ ਪਰਿਵਾਰ, ਇਸ ਦੇ 100 ਸਾਲ ਦੇ ਨੈਗੇਟਿਵ ਇਤਿਹਾਸ ਤੋਂ ਜਾਣੂ ਕਰਾਉਣਾ ਚਾਹੁੰਦਾ, ਜੋ ਕਿ ਕੋਈ ਵੀ ਪੰਜਾਬੀ ਤੇ ਕੋਈ ਵੀ ਖਾਸ ਕਰਕੇ ਜਿਹੜੇ ਆਮ ਸਿੱਖ ਨਹੀਂ ਜਾਣਦੇ, ਜਿਹੜੇ ਬੁੱਧੀਜੀਵੀ ਸਿੱਖ ਕਿਤਾਬਾਂ ਪੜ੍ਹਦੇ ਨੇ ਉਹੀ ਜਾਣਦੇ ਨੇ ਕਿ 1920 ਤੋਂ ਲੈ ਕੇ ਅੱਜ 2025 ਤੱਕ 105 ਸਾਲਾਂ ਦਾ ਇਹਨਾਂ ਦਾ ਇਤਿਹਾਸ ਕੀ ਆ, ਕਿਵੇਂ ਇਹਨਾਂ ਨੇ ਅਲੱਗ-ਅਲੱਗ ਸਮੇਂ ਪੰਜਾਬੀਆਂ ਦੀ ਪਿੱਠ ਦੇ ਵਿੱਚ, ਸਿੱਖ ਕੌਮ ਦੀ ਪਿੱਠ ਦੇ ਵਿੱਚ ਛੁਰੇ ਮਾਰੇ ਤੇ ਆਪਣੇ ਆਪ ਨੂੰ ਸਿੱਖ ਕੌਮ ਦਾ ਹਿਤੈਸ਼ੀ ਹੋਣ ਦਾ ਪ੍ਰੈਜ਼ੈਂਟ ਆਪਣੇ ਆਪ ਨੂੰ ਕੀਤਾ। ਸੋ ਗੱਲ ਸ਼ੁਰੂ ਕਰਦੇ ਹਾਂ ਆਪਾਂ। ਜੇਕਰ ਆਪਾਂ ਮੈਂ ਬਹੁਤਾ ਆਪਾਂ ਵਿਸਥਾਰ ਵਿੱਚ ਨਹੀਂ ਜਾਈਏ, ਮੇਨ ਪੁਆਇੰਟ ਤੁਹਾਡੇ ਨਾਲ ਅਸੀਂ ਡਾਕੂਮੈਂਟਡ ਪ੍ਰੂਫ ਦੇ ਰਾਹੀਂ ਰੱਖਾਂਗੇ। ਡਾਕੂਮੈਂਟਡ ਪ੍ਰੂਫ ਨੇ ਜਿਹੜੀ ਵੀ ਤੁਹਾਡੇ ਨਾਲ ਇੱਥੇ ਅਸੀਂ 105 ਸਾਲਾਂ ਦਾ ਇਸ ਪਰਿਵਾਰ ਦਾ ਇਤਿਹਾਸ ਸਾਂਝਾ ਕਰਾਂਗੇ, ਉਹ ਵਿਦ ਡਾਕੂਮੈਂਟਡ ਪ੍ਰੂਫ ਹਰੇਕ ਕਿਸੇ ਮੈਗਜ਼ੀਨ, ਕਿਸੇ ਬੁੱਕ ਜਾਂ ਕਿਸੇ ਅਖਬਾਰ ਦੇ ਆਧਾਰ ਤੇ ਕਰਾਂਗੇ। ਇਹ ਸੋ ਮੇਨ ਪੁਆਇੰਟ ਤੇ ਆਉਣ ਤੋਂ ਪਹਿਲਾਂ ਮੈਂ ਗੱਲ ਸ਼ੁਰੂ ਕਰਾਂ 1920 ਤੋਂ।
1920 ਦੇ ਵਿੱਚ ਜਦ ਭਾਰਤ ਗੁਲਾਮ ਸੀ, ਅੰਗਰੇਜ਼ਾਂ ਦਾ ਰਾਜ ਸੀ, ਤੇ ਅੰਗਰੇਜ਼ਾਂ ਨੇ ਸਿੱਖ ਕੌਮ ਨੂੰ ਆਪਣੇ ਅਧੀਨ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕਿਹਨੂੰ ਬਣਾਇਆ? ਸੁੰਦਰ ਸਿੰਘ ਮਜੀਠੀਆ ਨੂੰ। ਸੁੰਦਰ ਸਿੰਘ ਮਜੀਠੀਆ ਕੌਣ ਸੀਗੇ? ਬਿਕਰਮ ਸਿੰਘ ਮਜੀਠੀਆ ਦੇ ਪੜਦਾਦਾ ਜੀ, ਜਿਹੜੇ ਕਿ ਅੰਗਰੇਜ਼ ਸਰਕਾਰ ਦੇ ਸਭ ਤੋਂ ਵੱਡੇ ਪਿੱਠੂ ਹੱਥ ਠੋਕੇ ਸੀਗੇ ਤੇ ਸਿੱਖ ਕੌਮ ਦੇ ਗੱਦਾਰ ਸੀਗੇ। ਕਿੰਨੀ ਵਾਰ ਉਹਨਾਂ ਨੇ ਸਿੱਖ ਕੌਮ ਦੀ ਪਿੱਠ ਵਿੱਚ ਛੁਰਾ ਮਾਰਿਆ, ਕਿੰਨੀ ਵਾਰ ਉਹਨਾਂ ਪੰਜਾਬੀਆਂ ਦੀ ਪਿੱਠ ਵਿੱਚ ਛੁਰਾ ਮਾਰਿਆ। ਮੈਂ ਤੁਹਾਨੂੰ ਡਾਕੂਮੈਂਟਡ ਪ੍ਰੂਫ ਦੇ ਕੇ, ਡਾਕੂਮੈਂਟਡ ਰਿਕਾਰਡ ਦੇ ਆਧਾਰ ਤੇ ਦੱਸਾਂਗਾ। ਉਸ ਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾਇਆ ਤੇ ਪ੍ਰਧਾਨ ਬਣਨ ਤੋਂ ਬਾਅਦ ਕੀ ਹੁੰਦਾ ਵਾ, 1920 ਦੇ ਵਿੱਚ ਅਕਤੂਬਰ ਦੇ ਵਿੱਚ ਸੁੰਦਰ ਸਿੰਘ ਮਜੀਠੀਆ ਪ੍ਰਧਾਨ ਬਣਦੇ ਸ਼੍ਰੋਮਣੀ ਕਮੇਟੀ ਦੇ, ਤੇ 1921 20 ਫਰਵਰੀ 1921 ਨੂੰ ਨਨਕਾਣਾ ਸਾਹਿਬ ਦਾ ਸਾਕਾ ਵਰਤਦਾ ਵਾ। 262 ਸਿੰਘ ਕੋਹ ਕੋਹ ਕੇ ਸ਼ਹੀਦ ਕਰਦਾ। ਉਸ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਪਹਿਲੀ ਵਾਰ ਇਸ ਦੁਨੀਆ ਦੇ ਉੱਤੇ, ਇਸ ਕੌਮ ਦੇ ਵਿੱਚ, ਪੰਜਾਬ ਦੇ ਵਿੱਚ, ਉਸ ਵੇਲੇ ਜੋ ਸਾਂਝਾ ਪੰਜਾਬ ਸੀਗਾ, ਉੱਥੇ ਨਨਕਾਣਾ ਸਾਹਿਬ ਬੇਅਦਬੀ ਕੀਤੀ ਜਾਂਦੀ ਆ ਤੇ ਨਰੈਣੂ ਮਹੰਤ 262 ਸਿੱਖਾਂ ਨੂੰ ਕੋਹ ਕੋਹ ਕੇ ਮਾਰਦਾ। ਉਸ ਤੋਂ ਬਾਅਦ ਜੋ ਪੰਜਾਬ ਦੇ ਸੁਹਿਰਦ ਸਿੱਖ ਸੀਗੇ, ਜੋ ਪੰਜਾਬ ਦੀ ਅਗਵਾਈ ਕਰ ਰਹੇ ਸੀਗੇ, ਕੁਝ ਗੰਭੀਰ ਸਿੱਖ, ਉਹ ਅਵੇਅਰ ਹੋਏ ਕਿ ਇਸ ਪਰਿਵਾਰ ਨੂੰ ਕੌਮ ਤੋਂ ਗਲੋਂ ਲਾਹੁਣ ਲਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਹਟਾਉਣ ਲਈ ਇੱਕ ਜਥੇਬੰਦੀ ਦੀ ਲੋੜ ਆ ਜੋ ਕਿ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਹੋਵੇ। ਉਹ ਜਥੇਬੰਦੀ ਦਾ ਜਨਮ ਹੋਇਆ ਸ਼੍ਰੋਮਣੀ Akali Dal ਦੇ ਨਾਮ ਦੇ ਉੱਤੇ, ਜੋ ਕਿ ਬੜੀ ਹੀ ਦੀ ਬਣੀ, ਜਿਸ ਨੇ ਬੜੀਆਂ ਕੁਰਬਾਨੀਆਂ ਕੀਤੀਆਂ, ਜੇਲ੍ਹਾਂ ਕੱਟੀਆਂ। ਉਹ ਕੁਰਬਾਨੀਆਂ ਦੇ ਕਾਰਨ ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ Akali Dal ਦਿਨ ਰਾਤ ਤਰੱਕੀ ਕਰਨ ਲੱਗੀ। ਜਦ ਤਰੱਕੀ ਕਰਨ ਲੱਗੀ, 1935 ਆ ਗਿਆ ਤੇ 1935 ਦੇ ਵਿੱਚ ਅੰਗਰੇਜ਼ਾਂ ਨੇ ਫਿਰ ਇਸ ਗੱਦਾਰ ਪਰਿਵਾਰ ਨੂੰ ਆਪਣਾ ਹੱਥ ਠੋਕਾ ਬਣਾ ਕੇ, ਆਪਣਾ ਪਿੱਠੂ ਬਣਾ ਕੇ ਵਰਤਿਆ। ਅੰਗਰੇਜ਼ਾਂ ਨੇ ਕੀ ਕੀਤਾ ਕਿ Akali Dal ਦੇ ਬਰਾਬਰ ਇੱਕ ਦੁਬਿਧਾ ਖੜੀ ਕਰਨ ਵਾਸਤੇ ਸਿੱਖ ਪੰਥ ਦੇ ਵਿੱਚ ਇੱਕ ਪਾਰਟੀ ਇਹਦੇ ਰਾਹੀਂ ਬਣਵਾਈ, ਸੁੰਦਰ ਸਿੰਘ ਮਜੀਠੀਆ ਰਾਹੀਂ, ਜਿਸ ਦਾ ਨਾਮ ਸੀਗਾ ਨੈਸ਼ਨਲ ਖਾਲਸਾ ਨੈਸ਼ਨਲ ਪਾਰਟੀ, ਜਿਸ ਦੇ ਪ੍ਰਧਾਨ ਬਣੇ ਸੁੰਦਰ ਸਿੰਘ ਮਜੀਠੀਆ, ਸਿਰਫ ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ Akali Dal ਨੂੰ ਤਾਰਪੀਡੋ ਕਰਨ ਵਾਸਤੇ, ਜਿਸ ਦੇ ਵਰਸਾਏ ਬਾਅਦ ਵਿੱਚ ਬਾਦਲ ਪਰਿਵਾਰ ਸੰਤਾਂ ਨੂੰ ਤਾਰਪੀਡੋ ਕਰਦਾ ਰਿਹਾ, ਉਸੇ ਦੇ ਪਰਸਾਏ ਅੱਜ ਬਿਕਰਮ ਸਿੰਘ ਮਜੀਠੀਆ ਕੌਮ ਦੇ ਮਹਾਨ ਆਗੂ, ਜੋ ਇਸ ਵੇਲੇ ਕੌਮ ਨੇ ਪ੍ਰਵਾਨ ਕਰ ਲਏ ਆ, ਭਾਈ Amritpal ਸਿੰਘ, ਉਹਨਾਂ ਨੂੰ ਤਾਰਪੀਡੋ ਕਰ ਰਿਹਾ। ਉਸ ਦੇ ਇਨਾਮ ਵਿੱਚ ਜਦ ਇਸ ਨੇ ਜਥੇਬੰਦੀ ਬਣਾ ਕੇ, ਇੱਕ ਪਾਰਟੀ ਬਣਾ ਕੇ, ਖਾਲਸਾ ਨੈਸ਼ਨਲ ਪਾਰਟੀ, ਬਿਕਰਮ ਸਿੰਘ ਮਜੀਠੀਆ ਦੇ ਪੜਦਾਦਾ ਨੇ ਜਦ ਇਹ ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ ਨੂੰ ਡੈਮੇਜ ਕੀਤਾ ਤੇ ਇਸ ਦੇ ਪੜਦਾਦਾ ਬਿਕਰਮ ਸਿੰਘ ਮਜੀਠੀਆ ਦੇ ਪੜਦਾਦਾ ਸੁੰਦਰ ਸਿੰਘ ਮਜੀਠੀਆ ਨੂੰ ਇਨਾਮ ਵਜੋਂ ਸਰ ਦਾ ਖਿਤਾਬ ਮਿਲਿਆ। ਤੇ ਤੁਸੀਂ ਸਾਰੇ ਪੱਤਰਕਾਰ ਸੂਝਵਾਨ ਹੋ, ਤੁਸੀਂ ਬੁੱਕਸ ਨਾਲ ਜੁੜੇ ਹੋਏ ਹੋ, ਜਿੰਨੇ ਵੀ ਕੌਮ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਾਂ ਦੁਨੀਆ ਵਿੱਚ ਵਸਦੇ ਇਸ ਚੈਨਲਾਂ ਰਾਹੀਂ ਦੇਖ ਰਹੇ ਨੇ, ਤੁਸੀਂ ਜਾਣਦੇ ਹੋ ਕਿ ਸਰ ਦਾ ਖਿਤਾਬ ਕਿਹਨਾਂ ਨੂੰ ਮਿਲਦਾ ਰਿਹਾ, ਜ਼ਮੀਨਾਂ ਜਾਇਦਾਦਾਂ ਅੰਗਰੇਜ਼ਾਂ ਦੇ ਰਾਜ ਵਿੱਚ ਕਿਹਨਾਂ ਨੂੰ ਮਿਲਦੀਆਂ ਰਹੀਆਂ। ਉਹਨਾਂ ਨੂੰ ਮਿਲਦੀਆਂ ਸੀ ਜਿਹੜੇ ਪੰਜਾਬ ਦੀ ਪਿੱਠ ਵਿੱਚ, ਪੰਜਾਬੀਆਂ ਦੀ ਪਿੱਠ ਵਿੱਚ, ਕੌਮ ਦੀ ਪਿੱਠ ਵਿੱਚ ਛੁਰਾ ਮਾਰਦੇ ਸੀ ਤੇ ਜਿਹੜੇ ਅੰਗਰੇਜ਼ ਰਾਜ ਦੇ ਪਿੱਠੂ ਬਣ ਕੇ ਚੱਲਦੇ ਸੀ, ਉਹਨਾਂ ਨੂੰ ਹੀ ਸਰ ਦੇ ਖਿਤਾਬ ਮਿਲਦੇ ਸੀ। 1935 ਵਿੱਚ ਨਹੀਂ, ਸਾਡਾ ਫੋਕਸ ਉਹ ਨਹੀਂਗਾ, ਉਹ ਸਾਡਾ ਸੈਕੰਡਰੀ ਵਿਸ਼ਾ ਹੈਗਾ ਵਾ। ਸਾਡਾ ਪ੍ਰਾਇਮਰੀ ਵਿਸ਼ਾ ਅੱਜ ਜੋ ਸੀ, ਜਿਹਦਾ ਸਾਡਾ ਮੰਤਵ ਸੀ ਪ੍ਰੈਸ ਕਾਨਫਰੰਸ ਬੁਲਾਉਣ ਦਾ, ਪਰਿਵਾਰ ਬਾਰੇ ਜਾਣੂ ਕਰਾਉਣਾ ਸੀਗਾ ਕਿ 105 ਸਾਲ ਦੇ ਵਿੱਚ ਇਸ ਪਰਿਵਾਰ ਦੀ ਕੀ ਦੇਣ ਆ ਪੰਥ ਨੂੰ, ਕੀ ਪੰਜਾਬ ਨੂੰ ਦੇਣ ਆ।
ਤੁਹਾਡੇ ਜਨਾਬ, ਸਵਾਲ ਇਸ ਕਰਕੇ ਹੈ, ਤੁਹਾਡੇ ਟਾਰਗੇਟ ਤੇ ਮਜੀਠੀਆ ਹੀ ਕਿਉਂ ਹੈ, ਕੋਈ ਹੋਰ ਲੀਡਰ ਕਿਉਂ?
ਦੱਸ ਰਹੇ ਆ।
ਉਹਦਾ ਕਾਰਨ ਇਹੀ ਹੈ ਕਿ ਮਜੀਠੀਆ ਨੇ ਉਹ ਆਡੀਓ ਵਾਇਰਲ ਕੀਤੀਆਂ, ਇਸੇ ਕਰਕੇ ਅੱਜ ਤੁਸੀਂ 105 ਸਾਲ ਦਾ ਇਤਿਹਾਸ ਦੱਸ ਰਹੇ ਹੋ, ਜਾਂ ਵੈਸੇ ਤੁਹਾਨੂੰ ਲੱਗਿਆ ਕਿ ਅੱਜ ਸਾਨੂੰ ਮਜੀਠੀਆ ਬਾਰੇ ਬੋਲਣਾ ਚਾਹੀਦਾ? ਇਹ ਕਲੀਅਰ ਕਰੋ
ਨਹੀਂ ਦੇਖੋ, ਇਹਦੇ ਵਿੱਚ ਦੇਖੋ ਇਸ ਦਾ ਜੋ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਜਵਾਬ ਦੇ, ਤੁਹਾਡੇ ਜਵਾਬ ਦੇਵਾਂਗੇ ਰੈਗੂਲਰ। ਪਲੀਜ਼ ਇੱਕ ਵਾਰ ਸਾਨੂੰ ਅੱਜ ਤੱਕ 2025 ਤੱਕ ਪਹੁੰਚ ਲੈਣ ਦਿਓ ਤੁਹਾਡੇ ਸਾਰੇ। ਨਹੀਂ, ਟਾਈਮ ਬੇਨਤੀ ਹੈ, ਸਾਡਾ ਖਾਰਾ ਸਾਹਿਬ ਥੋੜੀ ਕਾਹਲੀ ਕਰ ਗਏ ਨੇ, ਸੌਰੀ ਚਾਹੁੰਦੇ ਤੁਹਾਡੇ ਤੋਂ। ਸਾਡਾ ਪ੍ਰਾਇਮਰੀ ਵਿਸ਼ਾ ਇਹੀ ਸੀਗਾ, ਪ੍ਰਾਇਮਰੀ ਵਿਸ਼ਾ ਅੱਜ ਇਹੀ ਸੀਗਾ ਜਿਹਦਾ ਕਰਕੇ ਅਸੀਂ ਉੱਥੋਂ ਪਹੁੰਚੇ ਅੰਮ੍ਰਿਤਸਰ ਤੋਂ।
ਸਰ। ਆਪਾਂ ਆ ਗਏ, ਮਜੀਠੀਆ ਲੱਖ ਮਾੜਾ, ਮੰਨ ਲਈ ਤੁਹਾਡੀ ਗੱਲ, ਜਿਹੜੀ ਗੱਲ ਤੁਸੀਂ 105 ਸਾਲ, 10 ਸਾਲ, ਜਿੰਨਾ ਵੀ ਇਤਿਹਾਸ ਹੈ, ਮੰਨ ਲਿਆ ਤੁਹਾਡੀ ਗੱਲ।
ਜੀ।
ਦੋ ਚੀਜ਼ਾਂ ਤੇ ਜੇ ਫੋਕਸ ਕਰੀਏ, ਪਹਿਲੀ ਗੱਲ, ਖਾਰਾ ਸਾਹਿਬ ਖੁਦ ਐਡਵੋਕੇਟ ਨੇ, ਖਾਰਾ ਸਾਹਿਬ ਨੇ ਕਿਹਾ ਬਿਕਰਮਜੀਤ ਸਿੰਘ ਮਜੀਠੀਆ ਦੋਸ਼ੀ ਹੈ।
ਜੀ। ਜੀ।
ਉਹ ਦੋਸ਼ੀ ਹੈ ਜਾਂ ਆਰੋਪੀ ਹੈ ਸਰ, ਇੱਕ ਤਾਂ ਇਹ ਚੀਜ਼ ਖਾਰਾ ਸਾਹਿਬ ਪਹਿਲਾਂ ਕਲੀਅਰ ਕਰ ਦਿਓ।
ਮੈਂ ਪਹਿਲਾਂ ਤੁਹਾਨੂੰ ਤੱਥਾਂ ਦੇ ਆਧਾਰ ਦੇ ਉੱਤੇ, ਖਾਰਾ ਸਾਹਿਬ ਇੱਕ ਮਿੰਟ ਮੈਨੂੰ ਤਫਤੀਸ਼ ਕਰ ਲੈਣ ਦਿਓ, ਮੈਂ ਤੱਥਾਂ ਦੇ ਆਧਾਰ ਤੇ ਤੁਹਾਨੂੰ ਦੱਸੂਗਾ ਕਿ ਕੱਲਾ ਮਜੀਠੀਆ ਹੀ ਨਹੀਂ, ਮਜੀਠੀਆ ਦਾ ਪੜਦਾਦੇ ਤੋਂ ਲੈ ਕੇ ਹੁਣ ਤੱਕ।
ਦੂਜੀ ਗੱਲ, ਜਿਹੜੀ ਤੁਸੀਂ ਕਿਤਾਬ ਆਪਣੇ ਹੱਥ 'ਚ ਚੱਕ ਰਹੇ ਹੋ, 2 ਮਿੰਟ, 2 ਮਿੰਟ, ਜਿਹੜੀ ਤੁਸੀਂ ਕਿਤਾਬ ਹੱਥ 'ਚ ਚੱਕ ਰਹੇ ਹੋ, ਦਾ ਪੀਪਲਸ ਮਹਾਰਾਜਾ ਖੁਸ਼ਵੰਤ ਸਿੰਘ ਦੀ ਲਿਖੀ ਹੋਈ ਹੈ, ਇਹਦੇ ਵਿੱਚ ਪਟਿਆਲਾ ਖਾਨਦਾਨ ਨੇ ਵੀ ਬਹੁਤ ਸੋਹਲੇ ਗਾਏ।
ਹਾਂਜੀ, ਇੱਕ ਮਿੰਟ, ਜਵਾਬ ਲੈ ਲਓ ਜੀ। ਨਹੀਂ, ਉਹ ਜੋ ਜਿਹੜੇ ਸੋਲੇ ਤੁਸੀਂ,
ਹੁਣ ਤੁਸੀਂ ਉਹਦੇ ਨਾਲ ਵੀ ਸਹਿਮਤ ਹੋ ਜਾਂਦੇ, ਕਿਉਂਕਿ ਕਿਤਾਬ ਦਾ ਇੱਕ ਪੱਖ ਨਾਲ ਨਹੀਂ ਸਹਿਮਤ ਹੋ ਸਕਦੇ, ਜਾਂ ਤਾਂ ਪੂਰੀ ਨਾਲ ਹੋ ਜਾਂਦੇ।
ਅਸੀਂ ਤੁਹਾਨੂੰ ਕਿਤਾਬ ਹੈਂਡਓਵਰ ਕਰ ਜਾਣੀ ਆ, ਅਸੀਂ ਸਾਰਿਆਂ ਨੂੰ ਕਾਪੀਆਂ ਹੈਂਡਓਵਰ ਕਰ ਦੇਣੀਆਂ ਵਾ।
ਇਹ ਕਿਤਾਬ ਸਾਰਿਆਂ ਨੇ
ਸਾਡੀ ਪਲੀਜ਼ ਪਹਿਲਾਂ ਬਰੀਫ ਕਰ ਲੈਣ ਦਿਓ, ਤੁਹਾਡੇ ਸਵਾਲ ਦਾ ਜਵਾਬ।
ਜੀ।
ਕਿੱਸੇ ਦੱਸ ਰਹੇ ਹੋ, ਜਲਦੀ ਨਿਬੇੜ ਕੇ ਮੁੱਦੇ ਤੇ ਆਓ।
ਨਹੀਂ, ਉਹ ਜਲਦੀ ਬਸ ਇਸ ਦੇ ਪੜਦਾਦੇ ਤੋਂ ਬਾਅਦ ਦਾਦੇ ਦੀ ਗੱਲ ਕਰਨੀ ਆ, ਸਿੱਧੀ ਇਹਦੇ ਉੱਤੇ ਗੱਲ ਆ ਜਾਣੀ ਆ। ਉਸ ਤੋਂ 1935 ਤੋਂ ਬਾਅਦ ਜਦ ਸਰ ਦਾ ਖਿਤਾਬ ਮਿਲਿਆ, ਫਿਰ ਇਸ ਨੂੰ ਪੰਜਾਬ ਵਿਧਾਨ ਕੌਂਸਲ ਦੇ ਵਿੱਚ ਅੰਗਰੇਜ਼ਾਂ ਨੇ ਨਾਮਜ਼ਦ ਕੀਤਾ, ਕਿਉਂਕਿ ਵਿਧਾਨ ਕੌਂਸਲ ਦੇ ਵਿੱਚ ਨਾਮਜ਼ਦ ਕੀਤਾ ਜਾਂਦਾ ਸੀਗਾ। ਨਾਮਜ਼ਦ ਕਰਨ ਤੋਂ ਬਾਅਦ ਇਹਨੇ ਪਹਿਲਾ ਨਿਸ਼ਾਨਾ ਕੀਤਾ ਜੋ ਸਿੱਖ ਕੌਮ ਦੇ ਪੰਜ ਕਕਾਰ ਨੇ, ਉਹਨਾਂ ਵਿੱਚੋਂ ਇੱਕ ਕਕਾਰ ਹੈਗਾ ਸ਼੍ਰੀ ਸਾਹਿਬ। ਸ਼੍ਰੀ ਸਾਹਿਬ 2 ਇੰਚੀ ਤੋਂ ਵੱਧ ਜੇ ਕੋਈ ਪਾਉਂਦਾ ਸੀਗਾ ਤੇ ਉਸ ਦੇ ਉੱਪਰ ਇਸ ਨੇ ਐਲਾਨ ਕੀਤਾ ਕਿ 2 ਇੰਚ ਤੋਂ ਉੱਪਰ ਸ੍ਰੀ ਸਾਹਿਬ ਪਾਉਣ ਦੇ ਉੱਤੇ ਲਾਇਸੈਂਸ ਲੈਣਾ ਪਵੇਗਾ। ਸੋ ਉਹ ਲਾਇਸੈਂਸ ਲੈਣ ਲਈ ਸਿੱਖ ਨੌਜਵਾਨ ਬੱਚਿਆਂ ਨੂੰ, ਸਿੱਖਾਂ ਨੂੰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਰਜਿਸਟਰੀਆਂ ਕਰਾਉਣ ਵੇਲੇ ਗਵਾਹੀਆਂ ਦੇਣ ਵਾਲੇ ਭਾਰੀ ਮੁਸ਼ੱਕਤਾਂ ਦਾ ਸਾਹਮਣਾ ਕਰਨਾ ਪਿਆ ਤੇ ਥਾਂ ਥਾਂ ਬੇਇੱਜ਼ਤ ਹੋਣਾ ਪਿਆ। ਉਸ ਤੋਂ ਬਾਅਦ ਗੱਲ ਕਰ ਲਈਏ ਅੱਜ ਆਜ਼ਾਦ ਭਾਰਤ ਤੋਂ ਬਾਅਦ ਇਸ ਦੇ ਦਾਦਾ ਸਰਜੀਤ ਸਿੰਘ ਮਜੀਠੀਆ ਦੇ ਰੋਲ ਦਾ। ਸਰਜੀਤ ਸਿੰਘ ਮਜੀਠੀਆ, ਲੇਖਕ ਖੁਸ਼ਵੰਤ ਸਿੰਘ ਨੇ ਉਸ ਦੇ 148 ਪੇਜ ਦੇ ਉੱਪਰ ਮੈਂਸ਼ਨ ਆ, ਮੇਰੇ ਨਾਲ ਦੇ ਸੁਖੀਰਾ ਸਾਹਿਬ ਗੁਰਲਾਲ ਸਿੰਘ ਪੜ੍ਹ ਕੇ ਵੀ ਸੁਣਾਉਣਗੇ ਕਿ ਉਸ ਵੇਲੇ ਜਦ ਬਲੂ ਸਟਾਰ ਤੋਂ ਬਾਅਦਾਂ ਕਾਂਗਰਸੀ ਸਿੱਖ ਆਗੂ ਭਾਵਨਾਤਮਕ ਹੋ ਕੇ ਕਾਂਗਰਸ ਪਾਰਟੀ ਤੋਂ ਰਿਜ਼ਾਈਨ ਦੇਣ ਲੱਗੇ, ਜਿਨ੍ਹਾਂ ਵਿੱਚ ਕੈਪਟਨ ਅਮਰਿੰਦਰ ਸਿੰਘ, ਬੀਬੀ ਸੁਖਵੰਤ ਕੌਰ ਭਿੰਡਰ, ਬੇਅੰਤ ਸਿੰਘ ਕੋਟਲੀ, ਅਮਰਜੀਤ ਕੌਰ ਪਟਿਆਲਾ, ਬੀਬੀ ਰਜਿੰਦਰ ਕੌਰ ਭੱਠਲ ਆਦਿ, ਜਦ ਇਹ ਸਾਰੇ ਅਸਤੀਫਾ ਦੇਣ ਲਈ ਤਿਆਰ ਸਨ ਤਾਂ ਅਸਤੀਫਾ ਦੇਣ ਤੋਂ ਪਹਿਲਾਂ ਇੰਦਰਾ ਗਾਂਧੀ ਨੂੰ ਭਿਣਕ ਪੈ ਗਈ। ਉਹਨੇ ਇੱਧਰ ਉੱਧਰ ਆਪਣੇ ਜਿਹੜੇ ਹੱਥ ਕੰਡੇ ਵਰਤੇ ਅਸਤੀਫਾ ਰੋਕਣ ਵਾਸਤੇ, ਪਰ ਉਹਦੀ ਪੂਰਤੀ ਨਹੀਂ ਪਈ, ਤਾਂ ਉਸਨੇ ਆਪਣੇ ਪਿੱਠੂ ਸਰਜੀਤ ਸਿੰਘ ਮਜੀਠੀਆ ਨੂੰ ਯਾਦ ਕੀਤਾ ਤੇ ਸਰਜੀਤ ਸਿੰਘ ਮਜੀਠੀਆ ਨੂੰ ਆਪਣਾ ਸੰਕਟ ਮੋਚਕ ਬਣਾ ਕੇ ਪੰਜਾਬ ਭੇਜਿਆ। ਤੇ ਕੈਪਟਨ ਅਮਰਿੰਦਰ ਸਿੰਘ ਲਿਖਦੇ ਨੇ ਕਿ ਉਸਨੇ ਆਣ ਕੇ ਸਿੱਖ ਆਗੂਆਂ ਨੂੰ ਡਰਾਇਆ ਧਮਕਾਇਆ ਕਿ ਬੀਬੀ ਇੰਦਰਾ ਗਾਂਧੀ ਤੁਹਾਡਾ ਨੇਸਤੋ ਨਾਬੂਦ ਕਰ ਦੇਵੇਗੀ, ਤੁਹਾਡੀਆਂ ਜੜ੍ਹਾਂ ਪੁੱਟ ਦੇਵੇਗੀ। ਅਸਤੀਫੇ
ਮੈਂ ਤੁਹਾਨੂੰ ਵਾਰੀ ਵਾਰੀ ਟੋਕੀ ਜਾ ਰਿਹਾ। ਸਭ ਇਤਿਹਾਸ ਪਤਾ ਸੀ, ਪੰਨਾ ਨੰਬਰ ਦੱਸਤਾ, ਸਾਰਿਆਂ ਨੇ ਪੜ੍ਹ ਲੈਣਾ। ਆਪਾਂ ਮੇਨ ਫੋਕਸ ਤੇ ਗੱਲ ਕਰੀਏ।
ਮੇਨ ਫੋਕਸ ਦੇ ਇਹ ਮੇਨ ਫੋਕਸ ਦਵਾਂਗੇ।
ਸਵਾਲ ਦਾ ਜਵਾਬ, ਹੁਣ ਸਵਾਲ ਦਾ ਜਵਾਬ ਦੇ ਦਿਓ।
ਮੇਨ ਫੋਕਸ ਇਹ ਆ ਕਿ ਬਿਕਰਮ ਸਿੰਘ ਮਜੀਠੀਆ ਨੇ, ਦੇਖੋ, ਜੇਕਰ ਤੁਹਾਡੇ ਕੋਲ ਨਹੀਂ ਸੀ ਇੰਨਾ ਟਾਈਮ ਤੇ ਤੁਸੀਂ ਉਸ ਹਿਸਾਬ ਨਾਲ ਪਲੀਜ਼ ਆ ਜਾਂਦੇ।
ਸਰ, ਇੰਨਾ ਟਾਈਮ ਬੰਦ ਕਰ ਦਿੰਦੇ
ਅਸੀਂ ਆਪਣਾ ਤੇ ਅਸੀਂ ਪੱਖ ਪੂਰਾ ਰੱਖਣਾ।
ਇਹ ਗੱਲ।
ਸਰ, ਤੁਹਾਡੀ ਗੱਲ ਮੰਨ ਲਈ, ਤੁਸੀਂ ਮਜੀਠੀਆ ਨੂੰ ਜਨਾਬ ਕਹਿਤਾ, ਮਾੜਾ ਸੀ, ਮੰਨ ਲਿਆ, ਮੰਨ ਲਈ ਤੁਹਾਡੀ ਗੱਲ।
ਅਸੀਂ ਆਪ ਇੱਕ ਮਿੰਟ ਖਾਰਾ ਸਾਹਿਬ ਰੱਖਣਾ ਪੈਣਾ ਹੁਣ। ਅਸੀਂ ਆਪਣਾ ਪੱਖ ਪੂਰਾ ਰੱਖਣਾ। ਮੰਨ ਨਹੀਂ ਲਿਆ ਅਸੀਂ, ਤੁਸੀਂ ਤੇ ਮੰਨ ਲਿਆ। ਜਿਹੜੇ ਹੋਰ ਲੱਖਾਂ ਲੋਕ ਸਿੱਖ ਜਿਹੜੇ ਅੱਜ ਵੀ ਇਹਨੂੰ ਪੰਥਕ ਦਾ ਆਗੂ ਮੰਨੀ ਬੈਠੇ ਆ, ਇਹਨੂੰ ਮਾਝੇ ਦਾ ਸਾਡੇ ਦਾ ਜਰਨੈਲ ਮੰਨੀ ਬੈਠੇ ਆ, ਉਹਨਾਂ ਤੋਂ ਨਹੀਂ ਨਾ ਪਤਾ ਹੈਗਾ।
ਠੀਕ ਹੈ। ਪਰ ਜਿਹੜੇ ਸਵਾਲ ਭਿੰਡਰ ਸਾਹਿਬ ਇਹ ਹੈ ਕਿ ਜਿਹੜੇ ਬਿਕਰਮ ਸਿੰਘ ਮਜੀਠੀਆ ਨੇ ਸਵਾਲ ਚੁੱਕੇ ਆ, ਉਹਨਾਂ ਦਾ ਜਵਾਬ।
ਇੱਕ ਮਿੰਟ ਪੱਤਰਕਾਰ ਸਾਹਿਬ, ਬੇਨਤੀ ਸੁਣ ਲਓ, ਮੇਰੀ ਬੇਨਤੀ ਸੁਣ ਲਓ।
ਚਲੋ ਠੀਕ ਹੈ,
ਤੁਸੀਂ ਸੂਝਵਾਨ ਜੇ, ਤੁਸੀਂ ਇਹ ਸਾਰਾ ਜਾਣਦੇ ਜੇ। ਜਿਹੜੇ ਤੁਹਾਨੂੰ ਸੁਣ ਰਹੇ ਨੇ ਤੁਹਾਡੇ ਸਬਸਕ੍ਰਾਈਬਰ, ਉਹ ਤਾਂ ਨਹੀਂ ਨਾ ਇਸ ਪਰਿਵਾਰ ਬਾਰੇ ਜਾਣਦੇ। ਇਹ ਤੇ ਮਾਝੇ ਦਾ ਅੱਜ ਵੀ ਦਰਿਆ ਪਾਰ ਕਰ ਦਈਏ ਬਿਆਸ ਦਾ ਤੇ ਮਾਝੇ ਦਾ ਜਰਨੈਲ ਸਮਝੇ।
Akali Dal ਬਾਰੇ ਸਾਰਿਆਂ ਨੂੰ ਯਾਦ ਕਰਾਈਏ ਕਿ ਇਹਨਾਂ ਨੇ ਕੀ ਕੀਤਾ।
ਚਲੋ ਅੱਗੇ ਚਲੋ।
ਮੇਨ ਪੁਆਇੰਟ ਤੇ ਆ ਰਹੇ ਹਾਂ, ਮੇਨ ਪੁਆਇੰਟ ਤੇ ਆ ਰਹੇ ਹਾਂ। ਉਸ ਤੋਂ ਬਾਅਦ ਜਦ ਆਪਰੇਸ਼ਨ ਬਲੂ ਸਟਾਰ ਹੋ ਗਿਆ ਤੇ ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਨੇ ਉਸ ਵੇਲੇ ਦੇ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਤੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਨੂੰ ਤਨਖਾਹੀਆ ਕਰਾਰ ਦਿੱਤਾ। ਤਨਖਾਹੀਆ ਕਰਾਰ ਦੇਣ ਤੋਂ ਬਾਅਦ ਗੋਬਿੰਦ ਠਕਰਾਲ ਉੱਘੇ ਪੱਤਰਕਾਰ ਨੇ ਇੰਡੀਆ ਟੂਡੇ ਦੇ 31, ਇੰਡੀਆ ਟੂਡੇ ਮੈਗਜ਼ੀਨ ਦੇ 31 ਅਕਤੂਬਰ 1984 ਨੂੰ ਆਪਣਾ ਲੇਖ ਲਿਖਦੇ ਆ। ਉਹਦੇ ਵਿੱਚ ਉਹ ਕਹਿੰਦੇ ਆ ਕਿ ਫਿਰ ਇੱਕ ਵਾਰ ਪਿੱਠੂ ਬਣ ਕੇ, ਫਿਰ ਇੱਕ ਵਾਰ ਗਦਾਰ ਬਣ ਕੇ ਸਰਜੀਤ ਮਜੀਠੀਆ ਅਕਾਲ ਤਖਤ ਸਾਹਿਬ ਤੇ ਆਇਆ, ਜਥੇਦਾਰ ਸਾਹਿਬ ਤੇ ਦਬਾਅ ਪਾਇਆ ਕਿ ਇਹਨਾਂ ਦੋਵਾਂ ਸ਼ਖਸੀਅਤਾਂ ਨੂੰ ਮਾਫ ਕੀਤਾ ਜਾਵੇ ਤੇ ਪੰਥ ਦੇ ਵਿੱਚ ਇਹਨਾਂ ਦੀ ਵਾਪਸੀ ਕੀਤੀ ਜਾਵੇ। ਗੱਲ ਕਰਦੇ ਅੱਜ ਦੇ ਬਿਕਰਮ ਮਜੀਠੀਆ ਦੀ, ਅੱਜ ਦੇ ਚੌਥੀ ਪੀੜ੍ਹੀ ਦੀ। ਬਿਕਰਮ ਮਜੀਠੀਆ ਦੇ ਕਰਕੇ ਦਲ ਦਾ ਜਿਹੜਾ ਸ਼ਾਨਾਮਤੀ ਇਤਿਹਾਸ ਸੀ ਪਾਰਟੀ ਦਾ, ਉਸ ਪਾਰਟੀ ਦੇ ਉੱਤੇ ਇੱਕ ਹੀ ਫਿਲਮ ਬਣੀ ਆ ਜਿਸ ਦਾ ਨਾਂ ਉੜਤਾ ਪੰਜਾਬ। ਉਹ ਇਸ ਮਹਾਂਪੁਰਸ਼ ਬਿਕਰਮ ਸਿੰਘ ਮਜੀਠੀਆ ਦੀ ਦੇਣ ਆ। ਜਿਸ ਵੇਲੇ ਉਹ ਫਿਲਮ ਬਣ ਰਹੀ ਸੀ, ਬਿਕਰਮ ਮਜੀਠੀਆ ਬੰਬੇ ਜਾ ਕੇ ਡਾਇਰੈਕਟਰਾਂ ਪ੍ਰੋਡਿਊਸਰਾਂ ਦੇ ਹਾੜੇ ਕੱਢਦਾ ਸੀਗਾ ਕਿ ਮੇਰਾ ਨਾਮ ਬਾਈ ਨੇਮ ਨਾ ਇਹਦੇ ਵਿੱਚ ਆ ਜੇ। ਜੇਕਰ ਇਹ ਜ਼ਿਆਦਾ ਰੋਜ਼ ਜਿਸ ਤਰ੍ਹਾਂ ਇਹ ਭੌਂਕ ਰਿਹਾ ਭਾਈ ਸਾਹਿਬ ਬਾਰੇ, ਜਿਸ ਤਰ੍ਹਾਂ ਇਹ ਬਕਵਾਸ ਕਰ ਰਿਹਾ, ਉਹਨਾਂ ਨੂੰ ਸ਼ੈਤਾਨ ਕਹਿ ਰਿਹਾ, ਇਹ ਬਾਰ-ਬਾਰ ਬਕਵਾਸ ਕਰੇਗਾ ਤਾਂ ਸਾਰਾ ਤੱਥ ਕੱਢ ਕੇ ਬੰਬੇ ਦੇ ਸਬੂਤ ਵੀ ਪ੍ਰੈਸ ਦੇ ਸਾਹਮਣੇ ਰੱਖਾਂਗੇ ਕਿ ਕਿਵੇਂ ਇਹ ਗੜਗੜਾਉਂਦਾ ਰਿਹਾ। ਇਸ ਤੋਂ ਇਲਾਵਾ ਅਕਾਲੀ ਮੋਰਚਿਆਂ ਦਾ ਇਤਿਹਾਸ, ਜਿਸ ਦੇ ਵਿੱਚ 105 ਸਾਲਾਂ ਦੇ ਵਿੱਚ ਇਹਨਾਂ ਕੀ ਕੀਤਾ ਸੀ, 15 ਪ੍ਰੈਸ ਕਾਨਫਰੰਸਾਂ ਕਰ ਸਕਦੇ ਆ, ਪਰ ਆਪਣੇ ਕੋਲ ਸਮਾਂ ਨਹੀਂਗਾ ਤੇ ਤੁਹਾਡੇ ਕੋਲ ਵੀ ਸਮਾਂ ਨਹੀਂਗਾ। ਸੋ ਜੇ ਇਹ ਇੰਨਾ ਹੀ ਮਾਝੇ ਦਾ ਜਰਨੈਲ ਆ, ਇੰਨਾ ਹੀ ਪੰਥ ਪ੍ਰਸਿੱਧ ਆ, ਤੇ ਮਾਝੇ ਦੇ ਖਡੂਰ ਸਾਹਿਬ ਸੀਟ ਤੋਂ ਆਪ ਚੋਣ ਲੜ ਲੈਂਦਾ, ਐਮਐਲਏਸ਼ਿਪ ਤੋਂ ਵਿਹਲਾ ਹੋ ਕੇ ਇਹਦੀਆਂ ਲੱਤਾਂ ਭਾਰ ਝੱਲਦੀਆਂ ਸੀ, ਉੱਥੇ ਚੋਣ ਲੜ ਲੈਂਦਾ।
ਦੋ ਚੀਜ਼ਾਂ ਸਮਝੋ, ਦੇਖੋ ਆਪਾਂ ਇੱਕ ਪੈਰਾਮੀਟਰ ਫਿਕਸ ਕਰ ਰਹੇ ਹਾਂ, ਤੁਸੀਂ ਇੱਕ ਪੈਰਾਮੀਟਰ ਦਿੱਤਾ ਸਾਨੂੰ ਕਿ Amritpal ਨੂੰ ਲੋਕਾਂ ਨੇ ਜਿਤਾਇਆ, ਲੋਕਾਂ ਨੇ ਜਰਨੈਲ ਮੰਨਿਆ।
ਜੀ। ਜੀ ਜੀ
ਮਜੀਠੀਆ ਪਰਿਵਾਰ ਦਾ ਮੈਂ ਕੋਈ ਹਾਮੀ ਨਹੀਂ ਭਰ ਰਿਹਾ, ਪਰ ਜੇਕਰ ਉਹਨਾਂ ਦੇ ਪਰਿਵਾਰ ਦਾ ਜ਼ਿਕਰ ਕਰੀਏ 2007 ਤੋਂ ਲੈ ਕੇ ਅੱਜ ਤੱਕ ਮਜੀਠਾ ਸੀਟ ਉਹਨਾਂ ਦੇ ਕੋਲ ਹੈ, ਤਾਂ it means ਉਹਨਾਂ ਨੂੰ ਵੀ ਲੋਕਾਂ ਨੇ, ਦੋ ਮਿੰਟ ਸਰ, ਬੇਨਤੀ ਸੁਣੋ ਮੇਰੀ, ਉਹਨਾਂ ਨੂੰ ਵੀ ਲੋਕਾਂ ਨੇ ਪ੍ਰਵਾਨ ਕੀਤਾ।
ਉਹ ਵੀ ਤੁਹਾਨੂੰ ਰਿਕਾਰਡ ਕੱਢੋ ਜੀ।
ਪਹਿਲਾ ਪੈਰਾਮੀਟਰ। ਦੂਸਰਾ ਪੈਰਾਮੀਟਰ ਤੁਹਾਡਾ ਪੇਜ ਨੰਬਰ 148 ਦਾ ਮੈਂ ਲੈ ਲਾਂ ਕਿ ਤੁਸੀਂ ਕਹਿ ਰਹੇ ਹੋ ਕਿ ਉਸ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜ਼ਿਕਰ ਕਰ ਰਹੇ ਨੇ ਕਿ ਮਜੀਠੀਆ ਪਰਿਵਾਰ ਨੇ ਇਹ ਕੀਤਾ।
ਜੀ।
ਜੇ 148 ਨੰਬਰ ਪੰਨਾ ਮੰਨਿਆ ਜਾਏਗਾ ਤਾਂ ਬਾਕੀ ਪੰਨਿਆਂ ਦੇ ਨਾਲ ਤੁਸੀਂ ਸਹਿਮਤ ਹੋ ਜਾਂ ਅਸਹਿਮਤ ਹੋ? ਇਹ ਦੋ ਚੀਜ਼ਾਂ ਮੈਨੂੰ ਕਲੀਅਰ ਕਰੋ ਪਹਿਲਾਂ।
ਮੈਂ ਤੁਸੀਂ ਗੱਲ ਕੀਤੀ ਪਹਿਲਾਂ ਉਹਨਾਂ ਨੂੰ ਪ੍ਰਵਾਨਗੀ ਦੀ ਮਜੀਠਾ ਹਲਕੇ ਦੇ ਵਿੱਚ, ਉਹਨਾਂ ਦੀ ਪ੍ਰਵਾਨਗੀ ਇੰਨੀ ਹੈ ਕਿ 2007 ਦੇ ਵਿੱਚ ਮਜੀਠੀਆ ਸਾਹਿਬ ਆਪਣੀ ਇੱਕ ਰਿਸ਼ਤੇਦਾਰੀ ਕਰਕੇ ਸਿਆਸਤ ਦੇ ਵਿੱਚ ਉੱਭਰੇ Akali Dal ਪਾਰਟੀ ਦੇ ਵਿੱਚ। ਉਹ ਉੱਭਰਨ ਤੋਂ ਬਾਅਦ 2007 ਦੇ ਵਿੱਚ ਜਿਹੜੀ ਇਲੈਕਸ਼ਨ ਹੋਈ ਆ, ਅਕਾਲੀ ਦਾ ਸਿਰਫ 35% ਵੋਟ ਪੋਲ ਹੋਈ ਸੀ 2007 ਦੇ ਵਿੱਚ, 2009 ਵਿੱਚ 34%, 2012 ਵਿੱਚ 31%, 2014 ਵਿੱਚ 26, 2024 ਤੇ 13% ਤੇ ਆ ਗਏ ਨੇ।
ਜਨਾਬ, ਜਿੱਤ ਨੂੰ
ਇਹ Akali Dal ਦੇ ਜਿਹੜੇ ਪੁਰਾਣੇ ਲੀਡਰ ਸੀਗੇ ਜਿਹੜੇ
ਮੈਂ ਮਜੀਠਾ ਸੀਟ ਵਰਸਸ Amritpal ਸੀਟ, ਮੈਂ ਜਸਟ ਇੱਕ ਸੀਟ, ਮੈਂ ਉਸ
ਨਹੀਂ, ਸੀਟ ਵਰਸੇ ਨਹੀਂ, ਤੁਸੀਂ ਪੰਜਾਬ ਦੀ ਵੀ ਗੱਲ ਕਰੋ ਨਾ, ਕਦੀ ਪੰਜਾਬ ਨੂੰ ਕੀ ਦੇਣ ਆ। ਇੱਕ ਆਪਣੀ ਸੀਟ
ਪੰਜਾਬ ਦੇ ਮੈਂ ਗੱਲ ਕਰਾਂ ਤਾਂ
ਜੇ ਉਹਨੂੰ ਭੁਲੇਖਾ ਤੇ ਆਪਣੀ ਸੀਟ
ਜੇ
ਬਾਈ
ਛੱਡ ਦੇ ਉਹ
ਹੁਣ
ਇਲੈਕਸ਼ਨ ਹੋਏ ਤੁਹਾਡੀ
ਜੇ ਹੋਮ
ਨਹੀਂ,
ਅਸੀਂ ਤੇ
ਲਾਉਣਾ ਤੇ।
ਆਪਣਾ ਜਿਹੜਾ ਮੇਨ ਵਿਸ਼ਾ ਹੈ ਜੀ, ਜੋ ਭਾਈ
ਤੋਂ ਬਾਅਦ ਕਿੰਨੇ ਜਿੱਤ ਸਕੇ?
ਅਸੀਂ ਸਰਦਾਰ ਕੁਛ ਹੀ ਕਰ ਰਿਹਾ ਨਾ।
Amritpal ਸਿੰਘ ਦੀ ਕਿਰਦਾਰ ਕੁਸ਼ੀ ਕਰ ਰਿਹਾ, ਉਹ
ਹਾਂ, ਤੁਸੀਂ
ਟੌਪਿਕ ਹੀ
ਜੋ ਚੈਟਾਂ ਦਾ ਮਸਲਾ ਹੈ, ਜੋ ਸਾਡਾ ਇੱਕੋ ਬਿਆਨ ਹੈ ਸਾਡੀ ਪਾਰਟੀ ਦਾ।
ਹਾਂ, ਉਹ ਇੱਕ ਅਲੱਗ ਮਸਲਾ।
ਇਹਨੇ ਰਿਟ ਪਟੀਸ਼ਨ ਵੀ ਹਾਈ ਕੋਰਟ 'ਚ ਇਸੇ ਕਰਕੇ ਪਾਈ ਹੈ, ਇਹਨੂੰ ਸਿਕਿਉਰਿਟੀ ਮਿਲ ਸਕੇ ਸਰਕਾਰ ਤੋਂ, ਤੇ ਜੋ ਸਰਕਾਰ ਦੇ ਨਾਲ ਇਹ ਇਕਮੁੱਠ ਹੈ ਤੇ ਇਹ ਜੋ ਸਰਕਾਰ ਦਾ ਜਵਾਬ ਵੀ ਇਹਦੇ ਫੇਵਰ ਵਿੱਚ ਆਉਣਾ ਹੈ। ਭਾਈ Amritpal ਸਿੰਘ ਨੇ ਕਦੇ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਮ ਲੈ ਕੇ ਕਦੇ ਬਿਆਨ ਨਹੀਂ ਦਿੱਤਾ। ਉਹਨੂੰ ਖਤਰਾ ਕਾਹਦਾ ਭਾਈ Amritpal ਸਿੰਘ?
ਅਗਲਾ ਸਵਾਲ।
ਇੱਕ ਮਿੰਟ ਉਹਨਾਂ ਦਾ ਜਵਾਬ, ਇੱਕ ਮਿੰਟ ਉਹਨਾਂ ਦਾ ਜਵਾਬ ਦੇ ਲਈਏ, ਇੱਕ ਮਿੰਟ ਜਵਾਬ ਦੇ ਲਈਏ।
ਹਾਂਜੀ, ਉਹਨਾਂ ਸਵਾਲ।
ਹਾਂਜੀ,
ਬਾਕੀ ਜਿਹੜੀ ਭਰੋਸੇਯੋਗਤਾ ਉਹਨਾਂ ਦੀ, ਮਜੀਠੀਆ ਤੋਂ ਜਿਹੜੀ ਗੱਲ ਕਰ ਰਹੇ, ਇੱਕ ਸ਼ੀਟ ਬਚੀ ਇਹਨਾਂ ਦੀ, ਉਹ ਵੀ ਇਹਨਾਂ ਦੀ ਬੀਬੀ ਜੀ ਕੋਲ ਆ। ਅੱਜ ਵੀ ਇਹ ਭੁਲੇਖਾ ਕੱਢਣਾ ਤੇ ਇਸ ਕਰੀ ਅਸਤੀਫਾ ਦੇ ਕੇ ਆ ਜਾਣ, ਕੋਈ ਵੀ ਆਪਣਾ ਸੇਵਾਦਾਰ ਮੈਦਾਨ 'ਚ ਉਤਾਰਾਂਗੇ, ਦੁਬਾਰਾ ਜਿੱਤ ਕੇ ਦਿਖਾ ਦੇਵੇ।
Amritpal ਅਸਤੀਫਾ ਦੇਣ ਲਈ ਤਿਆਰ ਹੈ?
ਅਸੀਂ ਵੀ
ਨਹੀਂ, ਭਾਈ Amritpal ਸਿੰਘ ਕਿਉਂ ਅਸਤੀਫਾ ਦੇਣਗੇ ਜੀ?
ਇਹ ਤੇ ਹੁਣ
ਨਹੀਂ,
ਉਹਦੀ ਜਗ੍ਹਾ ਤੇ ਕੋਈ ਵੀ ਉਹਦੀ ਜਗ੍ਹਾ ਤੇ ਕੋਈ ਵੀ ਕੈਂਡੀਡੇਟ ਦੇ ਸਕਦੇ ਆ।
ਉਹਦੀ
ਮੈਂ ਕਿਹਾ ਵੀ ਇਹ ਉਹਦੀ ਅਸੀਂ ਇੰਨੀ।
ਭਾਈ Amritpal ਸਿੰਘ ਨਹੀਂ ਚੋਣ ਲੜਨਗੇ, ਅਸੀਂ ਸੇਵਾਦਾਰ ਦੀ ਗੱਲ ਕੀਤੀ ਆ।
ਤੁਸੀਂ ਅਸਤੀਫਾ ਤਾਂ ਲਏਗਾ ਤਾਂ ਉਹ ਵੀ ਮੰਨਣਗੇ ਨਾ।
ਹਾਂਜੀ, ਇੱਧਰ ਸਵਾਲ ਦੱਸੋ ਜੀ, ਸਵਾਲ ਦੱਸੋ ਜੀ।
ਇੱਕ ਸਵਾਲ ਲੈ ਲਿਓ ਪਲੀਜ਼।
ਹਾਂਜੀ।
ਤੁਸੀਂ ਕਿਹਾ AI generated chat ਨੇ
ਹਾਂਜੀ।
ਕਹਿਣ ਨਾਲ ਨਹੀਂ ਨਾ ਇਹਨੂੰ ਇਫੈਕਟ ਹੁੰਦਾ।
ਉਹਨਾਂ ਦੀ ਗੱਲਬਾਤ ਨਹੀਂ ਹੈਗੀ, ਉਹ ਬੰਦਾ ਆਪ ਆ ਕੇ ਦੱਸ ਰਿਹਾ।
ਚਲੋ ਹਾਂਜੀ, ਦੱਸੋ।